ਤੇ ਉਹਨੇ ਇੱਕ ਬਿਆਨ ਦਿੱਤਾ ਸੀ ਜਦੋਂ ਕਿ ਉਹਦੇ ਕੋਲੋਂ ਭੁੱਕੀ ਦਾ ਟਰੱਕ ਹੋਰ ਲੈਣਾ ਦੇਣਾ ਫੜਿਆ ਗਿਆ ਸੀ, ਨਸ਼ੇ ਦਾ ਜਾਣੀ ਕਿ ਕਾਰੋਬਾਰ ਵੱਡਾ ਸੀ। ਉਹਨੇ ਨਾਂ ਲੈਤਾ ਸੀ ਕਿ ਬਿਕਰਮ ਸਿੰਘ ਮਜੀਠੀਆ ਇੱਕ ਟਰੱਕ ਦੇ ਪਿੱਛੇ ਉਹਦੀ ਗੱਡੀ ਅੱਗੇ ਹੁੰਦੀ ਸੀ, ਇੱਕ ਹੁੰਦੀ ਸੀ ਪਿੱਛੇ, ਹੂਟਰ ਮਾਰਦੇ ਕਹਿੰਦਾ ਲੰਘ ਜਾਂਦੇ ਸੀ। ਸੁਖਬੀਰ ਬਾਦਲ ਜਾਂ ਇਹਦਾ ਪਿਓ ਨੇ ਜਾਂ ਮਜੀਠੀਏ ਨੇ ਮਜੀਠੀਏ ਨੇ ਘਾਣ ਕੀਤਾ, ਨਸ਼ੇ ਦੀ ਬਰਬਾਦੀ ਲਿਆਂਦੀ ਪੰਜਾਬ ਦੇ ਵਿੱਚ, ਚਿੱਟਾ ਘਰ ਭਜਾਇਆ। ਤੇ ਫਿਰ ਜਿਹੜਾ ਸਾਡੇ ਨੌਜਵਾਨ ਅੱਜ ਗੱਭਰੂ ਥਾਂਵਲੇ ਵਰਗੇ ਨੌਜਵਾਨ ਇੱਕ ਨਿੱਕੀ ਜਿਹੀ ਸਰੰਜ ਨਾਲ ਡਿੱਗੇ ਪਏ ਹੁੰਦੇ ਆ। ਅੱਜ ਪੰਜਾਬ ਦਾ ਬੁਰਾ ਹਾਲ ਆ। ਗੱਲ ਕਰਦੇ ਆ ਆਪਾਂ ਬਿਕਰਮ ਸਿੰਘ ਮਜੀਠੀਏ ਬਾਰੇ। ਹੁਣ ਇਹ ਪਤਾ ਲੱਗਿਆ ਜਾਣਕਾਰੀ ਅਨੁਸਾਰ ਆ, ਸੂਤਰਾਂ ਤੋਂ ਇਹ ਖਬਰ ਮਿਲਦੀ ਆ ਕਿ ਮਜੀਠੀਏ ਦੇ ਜਿਹੜਾ ਚੱਲ ਆ ਜਿਹੜਾ ਵਿਜੀਲੈਂਸ ਵੱਲੋਂ ਜਿਹੜਾ ਡਿਬਰੂਗੜ੍ਹ ਨੂੰ ਪਾ ਦਿੱਤੇ ਆ। ਪੂਰੀ ਜਾ ਕੇ ਅੱਗੇ ਗੱਲਬਾਤ ਸੁਣਨਾ, ਵੀਡੀਓ ਨੂੰ ਸਕਿਪ ਨਹੀਂ ਕਰਨਾ, ਧਿਆਨ ਦੇ ਨਾਲ ਸੁਣਨਾ। ਤੇ ਨਾਲ ਇੱਕ ਬੇਨਤੀ ਹੈ ਕਿ ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਨਾਲ ਹੀ ਸਰੋਤਿਆਂ ਦੇ ਇੱਕੋ ਚਰਨਾਂ ਦੇ ਵਿੱਚ ਹੋਰ ਬੇਨਤੀ ਆ ਤੇ ਤੁਸੀਂ ਆਪਣੇ ਕਮੈਂਟ ਜ਼ਰੂਰ ਕਰਨੇ ਆ। ਹੁਣ ਦੱਸਿਆ ਜਾ ਰਿਹਾ ਕਿ ਇੱਕ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ ਸੁਖਬੀਰ ਬਾਦਲ ਦੀ, ਸੁਖਬੀਰ ਬਾਦਲ ਦੀ ਜਿਹੜੀ ਜ਼ੁਬਾਨ ਫਿਸਲਦੀ ਆ, ਹੋ ਸਕਦਾ ਕਹਿੰਦੇ ਹੁੰਦੇ ਆ ਬੰਦੇ ਨੇ ਜੋ ਕਰਿਆ ਹੁੰਦਾ ਉਹ ਕੁਦਰਤੀ ਬੰਦੇ ਦੇ ਮੂੰਹ ਦੇ ਵਿੱਚੋਂ ਨਿਕਲ ਆਉਂਦਾਗਾ। ਸੁਖਬੀਰ ਬਾਦਲ ਲਈ ਇੱਕ ਜਿਹੜੀ ਵੀਡੀਓ ਆ ਉਹ ਵਿੱਚ ਕਹਿੰਦਾ ਹੈਗਾ ਕਿ ਘਰ ਘਰ ਨਸ਼ਾ ਪਹੁੰਚਾਉਣ ਵਾਲਾ ਅਕਾਲੀ ਦਲ ਆ, ਬਾਅਦ ਦੇ ਵਿੱਚ ਹੋਰ ਪਾਰਟੀ ਤੇ ਨਾਂ ਲੈਂਦਾ ਗਾ। ਮੈਂ ਤੁਹਾਨੂੰ ਦੱਸ ਦੇਵਾਂ ਕਿ ਜਿਹੜਾ ਬਿਕਰਮ ਸਿੰਘ ਮਜੀਠੀਆ, ਇਸ ਕਰਕੇ ਉਹਨੂੰ ਜ਼ਮਾਨਤ ਨਹੀਂ ਮਿਲੀ ਕਿਉਂਕਿ ਜਿਹੜਾ ਇੱਕ ਬਿਆਨ ਦਿੱਤਾ ਸੀ ਬਹੁ ਕਰੋੜੀ ਡਰੱਗ ਭੋਲਾ ਡੀਐਸਪੀ, ਤੇ ਉਹਨੇ ਇੱਕ ਬਿਆਨ ਦਿੱਤਾ ਸੀ ਜਦੋਂ ਕਿ ਉਹਦੇ ਕੋਲੋਂ ਭੁੱਕੀ ਦਾ ਟਰੱਕ ਹੋਰ ਲੈਣਾ ਦੇਣਾ ਫੜਿਆ ਗਿਆ ਸੀ, ਨਸ਼ੇ ਦਾ ਜਾਣੀ ਕਿ ਕਾਰੋਬਾਰ ਵੱਡਾ ਸੀ। ਉਹਨੇ ਨਾਂ ਲੈਤਾ ਸੀ ਕਿ ਬਿਕਰਮ ਸਿੰਘ ਮਜੀਠੀਆ ਇੱਕ ਟਰੱਕ ਦੇ ਪਿੱਛੇ ਉਹਦੀ ਗੱਡੀ ਅੱਗੇ ਹੁੰਦੀ ਸੀ, ਇੱਕ ਹੁੰਦੀ ਸੀ ਪਿੱਛੇ, ਹੂਟਰ ਮਾਰਦੇ ਕਹਿੰਦਾ ਲੰਘ ਜਾਂਦੇ ਸੀ, ਜਿਹੜਾ ਪੰਜਾਬ ਦੇ ਵਿੱਚ ਸਪਲਾਈ ਕਰਦੇ ਸੀ। ਇਹਨੂੰ ਲੈ ਕੇ ਵੀ ਜਿਹੜਾ ਇੱਕ ਹੁਣ ਮਜੀਠੀਏ ਦੇ ਉੱਪਰ ਇੱਕ ਪਾਸੇ ਤਾਂ ਜਿਹੜਾ ਵਿਜੀਲੈਂਸ ਵੱਲੋਂ ਜਿਹੜਾ ਡੀਏ ਨੂੰ ਲੈ ਕੇ ਜਿਹੜਾ ਕੇਸ ਦਰਜ ਉਹ ਕੀਤਾ ਹੋਇਆਗਾ, ਪਹਿਲਾਂ ਸੱਤ ਸੌ ਕਰੋੜ ਸੀ, ਫਿਰ ਸੱਤ ਸੌ ਚਾਲੀ ਕਰੋੜ ਹੋ ਗਿਆ, ਹੁਣ ਜਿਹੜਾ ਕਿ ਹਜ਼ਾਰਾਂ ਕਰੋੜਾਂ ਦੇ ਵਿੱਚ ਪਹੁੰਚ ਚੁੱਕਿਆ ਹੈਗਾ। ਮਜੀਠੀਏ ਦਾ ਜਿਹੜਾ ਨਿਕਲਣਾ ਜਿਹੜਾ ਹੁਣ ਮੁਸ਼ਕਲ ਹੋ ਗਿਆ। ਤੇ ਨਾਲ ਉਹ ਦੁਹਾਈਆਂ ਦਿੰਦੀਆਂ ਸਾਡੀਆਂ ਮਾਵਾਂ ਭੈਣਾਂ, ਸਾਡੇ ਉਹ ਵੀਰ ਆ ਜਿਨ੍ਹਾਂ ਦੇ ਕਰਕੇ ਜਿਨ੍ਹਾਂ ਨੇ ਚਿੱਟਾ ਵੇਚਿਆ, ਇਹਨਾਂ ਦੇ ਜਿਹੜਾ ਨੌਜਵਾਨੀ ਨੂੰ ਖਤਮ ਕਰਨ ਦੇ ਲਈ ਇੱਕ ਵਿਉਂਤਬੰਦੀ ਬਣਾਈ।
ਤੁਹਾਨੂੰ ਦੱਸ ਦਈਏ, ਇੱਕ ਪੰਨੂ ਦਾ ਬਿਆਨ ਆਇਆ, ਜਿਹੜਾ ਕਿ ਸਲਾਹਕਾਰ ਆਮ ਆਦਮੀ ਪਾਰਟੀ ਦਾ ਸਕੱਤਰ ਵੀ ਹੈ ਸ਼ਾਇਦ, ਉਹਦਾ ਬਿਆਨ ਆਇਆ ਕਿ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਇਸ ਬਿਕਰਮ ਸਿੰਘ ਮਜੀਠੀਏ ਨੇ ਚਿੱਟਾ ਵੇਚਿਆ, ਯਾਨੀ ਕਿ ਹੁਣ ਐਨਡੀਪੀਐਸ ਦਾ ਐਕਟ ਆ ਜਿਹੜਾ, ਉਹਦੇ ਤਹਿਤ ਇਹਦੇ ਉੱਪਰ ਹੁਣ ਕੇਸ ਜਿਹੜਾ ਦਰਜ ਹੋਣ ਵਾਲਾ ਹੈਗਾ। ਇਹ ਵੀ ਦੱਸਿਆ ਜਾ ਰਿਹਾ ਕਿ ਮਜੀਠੀਏ ਦੇ ਨਾਲ ਜਿਹੜਾ ਕਿ ਅਮਰਤ ਤੋਂ ਬਾਅਦ ਸਰੋਤ ਆ ਤੇ ਉਹਦੇ ਨਾਲ ਲੱਗਦੇ ਕਰੀਬ ਉੱਨੀ ਜਣਿਆਂ ਨੂੰ ਗ੍ਰਿਫਤਾਰ ਕੀਤਾ ਜਾਊਗਾ। ਉਹ ਉੱਨੀ ਜਣੇ ਕੌਣ ਨੇ, ਉਹ ਕਿਹੜੇ-ਕਿਹੜੇ ਅਫਸਰ ਨੇ ਜਾਂ ਕਿਹੜੇ ਲੀਡਰ ਨੇ ਜਾਂ ਇਹਨਾਂ ਦੇ ਜਿਹੜਾ ਪਰਿਵਾਰਕ ਮੈਂਬਰ ਨੇ। ਇਹ ਵੱਡੀ ਖਬਰ ਆ ਕਿ ਜਿਹੜਾ ਡਿਬਰੂਗੜ੍ਹ ਜੇਲ੍ਹ ਆ, ਉਹਦੇ ਵਿੱਚ ਕਹਿੰਦੇ ਆ ਮਜੀਠੀਏ ਨੂੰ ਪਹੁੰਚਾ ਦੇਣਗੇ ਜਾਂ ਪਹੁੰਚ ਜਾਵੇਗਾ ਜਲਦੀ। ਇਹ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਤੁਹਾਨੂੰ ਇਹ ਵੀ ਦੱਸ ਦਈਏ ਕਿ ਬਿਕਰਮ ਸਿੰਘ ਮਜੀਠੀਏ ਦੇ ਉੱਪਰ ਬੜੇ ਗਰੀ ਗੰਭੀਰ ਇਲਜ਼ਾਮ ਲੱਗੇ ਆ, ਦੋਸ਼ ਤੈਅ ਹੋਏ ਆ, ਜਿਹੜਾ ਕਿ ਇਸ ਕਰਕੇ ਉਹਨੂੰ ਜ਼ਮਾਨਤ ਨਹੀਂ ਮਿਲੀ। ਹੁਣ ਕਹਿੰਦੇ ਆ, ਬੇਸ਼ੱਕ ਹਾਈ ਕੋਰਟ ਨੇ ਕਹਿ ਦਿੱਤਾ ਕਿ ਭਾਈ ਤੁਸੀਂ ਤਿੰਨ ਮਹੀਨਿਆਂ ਬਾਅਦ ਤੁਸੀਂ ਜ਼ਮਾਨਤ ਲੈ ਸਕਦੇ ਹੋ, ਤੁਹਾਡਾ ਹੱਕ ਆ, ਅਧਿਕਾਰ ਆ, ਪਰ ਜਦੋਂ ਕੇਸ ਹੀ ਇੰਨੇ ਹੋਣ, ਜਦੋਂ ਕਿ ਐਨਡੀਪੀਐਸ ਦਾ ਕੇਸ ਆ, ਜਦੋਂ ਕਿ ਵਿਜੀਲੈਂਸ ਦੇ ਉੱਪਰ ਹਮਲਾ ਕਰਨ ਦਾ ਇੱਕ ਜਿਹੜਾ ਯੋਜਨਾਬੰਦੀ ਤਰੀਕੇ ਦੇ ਨਾਲ ਆਪਣੇ ਗੁੰਡਿਆਂ ਨੂੰ ਇਕੱਠੇ ਕਰਨ ਦਾ, ਜਾਣੀ ਕਿ ਹੁਣ ਬਿਕਰਮ ਸਿੰਘ ਮਜੀਠੀਆ ਇਹ ਭੁੱਲ ਜਾਵੇ ਕਿ ਤਿੰਨ ਮਹੀਨੇ ਨੂੰ ਬਾਹਰ ਆ ਜੂ ਜਾਂ ਚਾਰ ਨੂੰ ਆ ਜੂ ਜਾਂ ਛੇ ਨੂੰ ਆ ਜੂਗਾ। ਤੇ ਨਾਲ ਜਿਹੜਾ ਕਿ ਸੁਖਬੀਰ ਬਾਦਲ ਜਵਲੀਆਂ ਮਾਰ ਰਿਹਾ ਹੈਗਾ ਤੇ ਉਹ ਲੋਕਾਂ ਦੇ ਧਿਆਨ ਦੇ ਵਿੱਚ ਆ। ਮੈਂ ਤੁਹਾਨੂੰ ਇੱਥੇ ਇੱਕ ਹੋਰ ਦੱਸ ਦਾਂਗਾ, ਅੱਜ ਇਹ ਬੜੀ ਪਾਰਟੀ ਆਪਣੇ ਆਪ ਨੂੰ ਹਿਤੈਸ਼ੀ ਦੱਸਦੀ ਆ, ਅਸੀਂ ਜੀ ਖੇਤਰੀ ਪਾਰਟੀ ਆ, ਅਸੀਂ ਫਲਾਨੀ ਪਾਰਟੀ ਆ, ਅਸੀਂ ਧਮਕੀ ਪਾਰਟੀ ਆ। ਜਦੋਂ ਸਿੱਖ ਕੌਮ ਦਾ ਘਾਣ ਹੁੰਦਾ ਸੀ ਉਦੋਂ ਪ੍ਰਕਾਸ਼ ਬਾਦਲ ਮੂਹਰੇ ਰਿਹਾ ਤੇ ਉਦੋਂ ਇਹ ਦੱਸਿਆ ਜਾ ਰਿਹਾ, ਦਰਸਾਇਆ ਜਾ ਰਿਹਾ ਕਿ ਜਿਹੜਾ ਘੁੰਮਣ ਦੀ ਕਿਤਾਬ ਆਈ ਆ ਸਰਬਜੀਤ ਘੁਮਾਣ ਦੀ, ਮਾਫ ਕਰਨਾ, ਸਰਬਜੀਤ ਘੁਮਾਣ ਦੀ ਕਿਤਾਬ ਛਪੀ ਆ, ਉਹਦੇ ਵਿੱਚ ਲਿਖਿਆ ਕਿ ਪ੍ਰਕਾਸ਼ ਸਿੰਘ ਬਾਦਲ ਦਿਨੇ ਤਾਂ ਖਾੜਕੂ ਸਿੰਘਾਂ ਦੇ ਭੋਗਾਂ ਤੇ ਜਾਂਦਾ ਸੀ, ਰਾਤ ਨੂੰ ਬੁੱਚੜ ਕੇਪੀਐਸ ਗਿੱਲ ਦੇ ਨਾਲ ਮੀਟਿੰਗਾਂ ਕਰਦਾ ਸੀ ਤੇ ਫਿਰ ਸਿੱਖਾਂ ਨੂੰ ਕੋਹ ਕੋਹ ਕੇ ਕਮੇ ਮਰਵਾਉਂਦਾ ਸੀ। ਤੇ ਬਾਦਲ ਨੇ ਹੀ ਕਹਿੰਦੇ ਆ ਭਾਈ ਗੁਰਦੇਵ ਸਿੰਘ ਕੌਂਕੇ ਦਾ ਜਿਹੜਾ ਕਤਲ ਕਰਾਇਆ, ਉਹਨੂੰ ਸ਼ਹੀਦ ਕਰਾਇਆ। ਇਹ ਵੀ ਇੱਕ ਲੇਖ ਛਪਿਆ ਹੋਇਆ ਹੈਗਾ, ਵੱਡੇ ਦੋਸ਼ ਨੇ। ਮੈਂ ਤਾਂ ਪਹਿਲਾਂ ਵੀ ਤੁਹਾਨੂੰ ਬੜੇ ਵਾਰੀ ਕਿਹਾ ਹੈਗਾ ਕਿ ਤੁਸੀਂ ਉੱਨੀ ਸੌ ਅਠੱਤਰ ਤੋਂ ਲੈ ਕੇ ਬਰਗਾੜੀ ਦੀ ਗਲੀਆਂ ਤੱਕ ਬਾਦਲ ਨੇ ਜਿੰਨਾ ਸਿੱਖ ਕੌਮ ਦਾ ਨੁਕਸਾਨ ਕੀਤਾ, ਇਸ ਤੋਂ ਵੱਧ ਹੋਰ ਕੋਈ ਕਰ ਲੂਗਾ। ਔਰੰਗਜ਼ੇਬ ਤੋਂ ਰਹਿ ਗਿਆ ਸੀ ਤੇ ਇਹਨਾਂ ਨੇ ਜਿਹੜਾ ਪੂਰਾ ਕਰ ਦਿੱਤਾ। ਅੱਜ ਸਾਡੀ ਸਿੱਖ ਕੌਮ ਦਾ ਜਿਹੜਾ ਅੱਜ ਹਾਲ ਹੋ ਰਿਹਾ, ਤੇ ਉਹ ਤੁਹਾਨੂੰ ਸਾਰਿਆਂ ਨੂੰ ਭਲੀ ਭਾਂਤ ਤੁਸੀਂ ਜਾਣਦੇ ਹੋ। ਬੇਸ਼ੱਕ ਕੁਝ ਲੋਕਾਂ ਨੂੰ ਇਹ ਕਹਿ ਦਿੰਦੇ ਲੋਕ ਕਿ ਜੀ ਤੁਸੀਂ ਬੜਾ ਬਾਦਲ ਕਿਆਂ ਤੇ ਉਹ ਕਰਦੇ ਹੋ, ਤੁਸੀਂ ਕਾਂਗਰਸ ਕਿਉਂ ਨਹੀਂ ਕਹਿੰਦੇ? ਬਈ ਉਹ ਤਾਂ ਸਿੱਧ ਹੋ ਚੁੱਕੀ ਆ, ਕਾਂਗਰਸ ਨੇ ਤਾਂ ਦਰਬਾਰ ਸਾਹਿਬ ਤੇ ਹਮਲਾ ਕਰਵਾਇਆ, ਉਹ ਤਾਂ ਬੱਚੇ ਬੱਚੇ ਨੂੰ ਸਿੱਧ ਹੋ ਚੁੱਕੀ ਆ, ਉਹ ਤਾਂ ਕਲੀਅਰ ਆ। ਪਰ ਜਿਹੜਾ ਸੁਖਬੀਰ ਬਾਦਲ ਜਾਂ ਇਹਦਾ ਪਿਓ ਨੇ ਜਾਂ ਮਜੀਠੀਏ ਨੇ ਮਜੀਠੀਏ ਨੇ ਘਾਣ ਕੀਤਾ, ਨਸ਼ੇ ਦੀ ਬਰਬਾਦੀ ਲਿਆਂਦੀ ਪੰਜਾਬ ਦੇ ਵਿੱਚ, ਚਿੱਟਾ ਘਰ ਭਜਾਇਆ, ਤੇ ਫਿਰ ਜਿਹੜਾ ਸਾਡੇ ਨੌਜਵਾਨ ਅੱਜ ਗੱਭਰੂ ਥਾਂਵਲੇ ਵਰਗੇ ਨੌਜਵਾਨ ਇੱਕ ਨਿੱਕੀ ਜਿਹੀ ਸਰੰਜ ਨਾਲ ਡਿੱਗੇ ਪਏ ਹੁੰਦੇ ਆ। ਅੱਜ ਪੰਜਾਬ ਦਾ ਬੁਰਾ ਹਾਲ ਆ। ਤੇ ਇਸ ਕਰਕੇ ਜਿਹੜਾ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਨੇ ਬਦਲੇ ਲਿੱਤੇ ਆ, ਤੇ ਫਿਰ ਮਜੀਠੀਆ ਆ ਗਿਆ, ਹੁਣ ਸੁਖਬੀਰ ਬਾਦਲ ਆ ਗਿਆ। ਤੇ ਕਹਿਣ ਦਾ ਭਾਵ ਕਿ ਜਿਹੜਾ ਜੋ ਇਹਨਾਂ ਨੇ ਕੁਝ ਕੀਤਾਗਾ ਉਹ ਆਉਣ ਵਾਲੇ ਭਵਿੱਖ ਦੇ ਵਿੱਚ, ਹੁਣ ਕਹਿੰਦੇ ਜੀ ਅਸੀਂ ਸਰਕਾਰ ਬਣਾ ਲਾਂਗੇ ਦੋ ਹਜ਼ਾਰ ਸਤਾਈ ਦੇ ਵਿੱਚ। ਚਲੋ ਭਾਈ, ਸੁਪਨੇ ਲੈਣੇ ਕੋਈ ਮਾੜੇ ਨਹੀਂ ਹੁੰਦੇ, ਚੰਗੇ ਹੁੰਦੇ ਆ, ਸੁਪਨੇ ਲਿਆ ਕਰੋ। ਸੁਪਨੇ ਤੁਸੀਂ ਸੀਸ ਮਹਿਲਾਂ ਦੇ ਲੈਂਦੇ ਹੋ, ਠੀਕ ਆ ਕਿ ਭਾਈ ਤੁਸੀਂ ਸੀਸ ਮਹਿਲਾਂ ਤੇ ਪੈਂਦੇ ਹੋ, ਠੀਕ ਆ ਕਿ ਤੁਹਾਨੂੰ ਗਰੀਬਾਂ ਦੀ ਰੋਟੀ ਚੰਗੀ ਨਹੀਂ ਲੱਗਦੀ ਸੀ, ਪਰ ਜਦੋਂ ਵੋਟਾਂ ਆ ਜਾਂਦੀਆਂ ਉਦੋਂ ਨਲੀਆਂ ਤੱਕ ਚੱਟਦੇ ਹੋ ਤੁਸੀਂ, ਉਦੋਂ ਨਲੀਆਂ ਤੱਕ ਪਹੁੰਚਦੇ ਹੋ। ਇਹ ਤੁਹਾਡਾ ਅੱਜ ਹਾਲ ਆ। ਇਹੀ ਵਿਰਸਾ ਸਿੰਘ ਵਲਟੋਹੇ ਵਰਗੇ, ਸੁਖਬੀਰ ਸਿੰਘ ਬਾਦਲ ਵਰਗੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਸ ਤਰ੍ਹਾਂ ਟਰੋਲ ਕਰਦੇ ਸੀ। ਇੱਕ ਨੌਜਵਾਨ ਦੁਬਈ ਦੇ ਵਿੱਚੋਂ ਆਇਆ, ਉਹ ਚੱਲ ਕੇ ਪੰਜਾਬ ਦੀ ਧਰਤੀ ਤੇ ਆਇਆ, ਦੱਸੋ ਉਹਨੇ ਮਾੜਾ ਕੰਮ ਕੀ ਕਰ ਦਿੱਤਾ ਸੀ? ਠੀਕ ਆ ਕਿ ਭਾਈ ਸਰਕਾਰਾਂ ਮੈਂ ਕਹਿੰਦਾ ਕਿ ਜਿੰਨਾ ਦੋਸ਼ੀ ਨਹੀਂ ਹੁੰਦੀਆਂ ਜਿੰਨਾ ਕਿ ਸਾਡੇ ਇਹ ਲੋਕ ਦੋਸ਼ੀ ਆ। ਹਰਸਿਮਰਤ ਕੌਰ ਬਾਦਲ ਨੇ ਟਟੀਰੀ ਵਾਂਗੂ ਚੀਕ ਚੀਕ ਕੇ ਕਿਹਾ ਜੀ ਇਹਨੂੰ ਫੜ ਲਓ, ਇਹਨੇ ਐਂ ਕਰ ਦਿੱਤਾ, ਇਹਨੇ ਫਲਾਨਾ ਕਰ ਦਿੱਤਾ, ਇਹਨੇ ਧਮਕਾ ਕਰ ਦਿੱਤਾ, ਜਾਣੀ ਕਿ ਪੂਰਾ ਮੁਕਾਬਲਾ ਕੀਤਾ ਵੀ ਜਿੰਨਾ ਚਿਰ ਉਹ ਫੜਿਆ ਨਹੀਂ ਓਨਾ ਚਿਰ ਇਹਨਾਂ ਦਾ ਪਿੱਟ ਸਿਆਪਾ ਲੋਟ ਨਹੀਂ ਆਇਆ। ਅਗਲੀ ਤੁਹਾਨੂੰ ਦੱਸਦੇ ਹਾਂ, ਜਦੋਂ ਚੋਣਾਂ ਦੇ ਵਿੱਚ ਖੜਾ ਹੋ ਗਿਆ ਭਾਈ ਅੰਮ੍ਰਿਤਪਾਲ ਸਿੰਘ, ਫਿਰ ਵਿਰਸਾ ਸਿੰਘ ਵਲਟੋਹਾ, ਫਿਰ ਸੁਖਬੀਰ ਸਿੰਘ ਬਾਦਲ ਦੇ ਹੱਥਾਂ ਪੈਰਾਂ ਦੀ ਪੈ ਗਈ ਕਿ ਹੁਣ ਅਸੀਂ ਕੀ ਕਰੀਏ। ਫਿਰ ਇਹਨਾਂ ਨੇ ਬੜਾ ਜ਼ੋਰ ਲਾਇਆ, ਪੈਸੇ ਵੰਡੇ, ਹੋਰ ਕੁਝ ਵੰਡਿਆ, ਫਿਰ ਨਹੀਂ ਰਾਸ ਆਇਆ। ਫਿਰ ਭਾਈ ਅੰਮ੍ਰਿਤਪਾਲ ਸਿੰਘ ਜਿੱਤ ਗਿਆ। ਫਿਰ ਕਹਿੰਦੇ ਜੀ ਜਿੱਤ ਤਾਂ ਗਿਆ, ਇਹਨੂੰ ਸਹੁੰ ਨਹੀਂ ਚੱਕਣ ਦਿੰਦੇ, ਜੋ ਮਰਜ਼ੀ ਹੋ ਜੇ। ਤੇ ਉਹਨੇ ਭਾਈ ਸਹੁੰ ਵੀ ਚੱਕ ਲਈ। ਹੁਣ ਕਹਿੰਦੇ ਜੀ ਲਗਾਤਾਰ ਹੋ ਗਏ, ਬੇਸ਼ੱਕ ਉਹ ਸਾਲ ਦੇ ਕਰੀਬ ਹੋਣ ਵਾਲਾ ਹੈਗਾ, ਕਹਿੰਦੇ ਜੀ ਹੁਣ ਅਸੀਂ ਲੋਕ ਸਭਾ ਵਿੱਚ ਬੋਲਣ ਨਹੀਂ ਦੇਣਾ। ਹਾਲੇ ਤੱਕ ਤਾਂ ਚੱਲੀ ਜਾ ਰਹੀ ਆ, ਪਰ ਆਉਣ ਵਾਲੇ ਦਿਨਾਂ ਵਿੱਚ ਦੇਖਦੇ ਆ ਕਿ ਕੀ ਅੱਗੇ ਜਾ ਕੇ ਨਿਕਲਦਾ ਹੈਗਾ। ਇਹ ਜਿਹੜਾ ਸਾਰਾ ਨਿਚੋੜ ਆ, ਤੁਸੀਂ ਇਹ ਖਬਰ ਸੁਣ ਕੇ ਕੱਢਣਾ ਕਿ ਜਿਹੜੀਆਂ ਮੈਂ ਗੱਲਾਂ ਕਹੀਆਂ ਨੇ ਕੀ ਬਾਕੀ ਇਹ ਠੀਕ ਨੇ ਜਾਂ ਤੁਹਾਨੂੰ ਲੱਗਦਾ। ਦੇਖੋ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜੇਕਰ ਤੁਸੀਂ ਹੋਵੋਗੇ ਕਿ ਪਾਰਟੀ ਦੇ ਨੁਮਾਇੰਦੇ, ਜਾਂ ਵਰਕਰ ਅਕਾਲੀ ਦਲ ਦੇ, ਸੁਖਬੀਰ ਬਾਦਲ ਦੇ, ਫੇਰ ਤਾਂ ਦੇਖੋ ਭਾਈ ਤੁਹਾਨੂੰ ਲੱਗਣਗੀਆਂ ਗੱਲਾਂ ਮੇਰੀਆਂ ਮਿਰਚਾਂ ਵਾਂਗ, ਫੇਰ ਤਾਂ ਲੜਨਗੇ ਚਲੂਣੇ। ਜੇਕਰ ਭਾਈ ਹੋਏ ਤੁਸੀਂ ਨਿਰਪੱਖ ਕਿ ਅਸੀਂ ਭਾਈ ਕਿਸੇ ਤੋਂ ਕੁਝ ਨਹੀਂ ਲੈਣਾ, ਅਸੀਂ ਤਾਂ ਜੇਕਰ ਸੱਚ ਦੀਂਦਾ ਇਹਦੇ ਤੇ ਤਾਂ ਅਸੀਂ ਭਾਈ ਕਮੈਂਟ ਕਰਦੇ ਆਂ, ਆ ਭਾਈ ਤੂੰ ਇੱਥੇ ਮਾੜਾਂਗਾ, ਇੱਥੇ ਗਲਤ ਆ। ਜਿੰਨੀਆਂ ਗੱਲਾਂ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਕਹੀਆਂ ਨੇ, ਜੇ ਇਹਨਾਂ ਦੇ ਵਿੱਚੋਂ ਇੱਕ ਗੱਲ ਵੀ ਤੁਸੀਂ ਇਹ ਸਾਬਤ ਕਰ ਦਿਓ ਕਿ ਬਰਗਾੜੀ ਦੇ ਵਿੱਚ ਇਹਨਾਂ ਨੇ ਘਾਣ ਨਹੀਂ ਕੀਤਾ ਸਿੱਖਾਂ ਦਾ, ਗੋਲੀ ਨਹੀਂ ਚਲਾਈ, ਕੀ ਪੁਸ਼ਤ ਪਨਾਹੀ ਨਹੀਂ ਕੀਤੀ ਡੇਰੇ ਵਾਲੇ ਸਰਸੇ ਸਾਧ ਦੀ, ਕੀ ਉਹਨੂੰ ਡੇਰੇ ਵਾਲੇ ਸਰਸੇ ਸਾਧ ਨੂੰ ਮਾਫੀ ਨਹੀਂ ਦਿੱਤੀ, ਕੀ ਸ਼੍ਰੋਮਣੀ ਕਮੇਟੀ ਨੇ ਇਕਾਨਵੇਂ ਲੱਖ ਰੁਪਏ ਨਹੀਂ ਦਿੱਤਾ? ਮੈਨੂੰ ਦੱਸ ਦਿਓ ਕੀ ਸੁਖਬੀਰ ਬਾਦਲ, ਕੀ ਬਾਦਲ ਆ ਉਹਦੇ ਪੈਰਾਂ ਦੇ ਵਿੱਚ ਨਹੀਂ ਡਿੱਗਦੇ ਰਹੇ? ਕੀ ਸੁਖਬੀਰ ਬਾਦਲ ਦੀ ਮਾਂ ਭਨਿਆਰਾ ਵਾਲਾ, ਮਾਫ ਕਰਨਾ, ਆਸੂਤੋਸ਼ ਦੇ ਜਿਹੜਾ ਉਹ ਫਰਿੱਜ ਲੱਗਿਆ ਪਿਆ ਦਸ ਸਾਲਾਂ ਦਾ, ਕਿ ਉਹਦੀ ਪੈਰਾਂ ਦੇ ਵਿੱਚ ਨਹੀਂ ਲਿਟਦੀ ਰਹੀ? ਮੈਨੂੰ ਇਹ ਦੱਸੋ ਤੁਸੀਂ, ਕੋਈ ਇਹਨਾਂ ਨੇ ਜਿਹੜਾ ਕਿ ਮਾੜਾ ਮੋਟਾ ਪੁੱਸਾ ਦਿੰਦਾ ਸੀ ਉਹ ਵੀ ਨਹੀਂ ਛੱਡਿਆ ਇਹਨਾਂ ਨੇ ਤਾਂ। ਮੈਨੂੰ ਦੱਸ ਦਿਓ ਕਿ ਭਾਈ ਇਹ ਗੱਲਾਂ ਗਲਤ ਨੇ ਜਾਂ ਮੈਂ ਆਪਣੇ ਕੋਲ ਬਣਾਈਆਂ ਨੇ? ਇਹ ਤਾਂ ਔਨ ਰਿਕਾਰਡ ਆ, ਖਬਰਾਂ ਲੱਗੀਆਂ ਹੋਈਆਂ, ਛਪਿਆ ਹੋਇਆ ਸਭ ਕੁਛ ਆ। ਜਾਂ ਦੱਸੋ ਕਿ ਤੇਰਾਂ ਸਿੰਘ ਸ਼ਹੀਦ ਨਹੀਂ ਕੀਤੇ, ਜਾਂ ਦੱਸੋ ਕਿ ਦਰਬਾਰਾ ਸਿੰਘ ਨੂੰ ਉੱਥੇ ਦਿੱਲੀ ਦੇ ਵਿੱਚੋਂ ਕੱਢ ਕੇ ਕਰਨਾਲ ਦੇ ਵਿੱਚ ਜਿਹੜਾ ਕੇਸ ਆ ਉਹਦਾ ਸ਼ਿਫਟ ਨਹੀਂ ਕਰਾਇਆ, ਇਹ ਮੈਨੂੰ ਜਵਾਬ ਦੇ ਦਿਓ। ਤੇ ਜਾਣੀ ਕਿ ਹੋਰ ਬੜੀਆਂ ਕਰਤੂਤਾਂ ਨੇ ਇਹਨਾਂ ਦੀਆਂ, ਮੈਂ ਇਹ ਗੱਲ ਕਹੂੰਗਾ ਕਿ ਕਰਤੂਤਾਂ ਇਹਨਾਂ ਦੀਆਂ ਬਣੀਆਂ ਨੇ ਤੇ ਇਸ ਨੂੰ ਜਿਹੜਾ ਸਮਝਣ ਦੀ ਬੜੀ ਜ਼ਰੂਰਤ ਆ। ਵੀਡੀਓ ਤੁਸੀਂ ਅੱਗੇ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਕਮੈਂਟ ਜ਼ਰੂਰ ਲਿਖ ਦਿਓ, ਵਿਚਾਰ ਲਿਖ ਦਿਓ। ਜਿੱਥੇ ਤੁਸੀਂ ਆਪਣੇ ਕਮੈਂਟ ਲਿਖ ਦਿਓ ਉੱਥੇ ਨਾਲ ਹੀ ਲਾਈਕ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।